ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਕਾਫੀ ਵਾਇਰਲ ਕੀਤੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਕੁੜੀ ਦਾ ਵਿਆਹ ਹੋ ਰਿਹਾ ਹੈ ਤੇ ਜਦੋਂ ਇਸ ਦੇ ਪਰਿਵਾਰ ਵਾਲੇ ਇਸ ਦੇ ਪਿਤਾ ਦੀ ਤਸਵੀਰ ਨੂੰ ਕੁੜੀ ਨੂੰ ਫੜਾਉਂਦੇ ਨੇ ਤਾਂ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਥੋੜਾ ਟਾਈਮ ਪਹਿਲਾਂ ਇਸ ਕੁੜੀ ਦੇ ਪਿਤਾ ਦੀ ਡੈਥ ਹੋ ਗਈ ਸੀ ਤੇ ਵਿਆਹ ਵਾਲੇ ਦਿਨ ਇਹ ਕੁੜੀ ਆਪਣੇ ਪਿਤਾ ਦੀ ਫੋਟੋ ਨੂੰ ਲੈ ਕੇ ਕਾਫੀ ਭਾਵੁਕ ਹੋ ਜਾਂਦੀ ਹੈ ਤੇ ਕੁੜੀ ਨੂੰ ਰੋਂਦਿਆਂ ਦੇਖ ਕੇ ਉਸ ਦਾ ਪਰਿਵਾਰ ਵੀ ਰੋਣ ਲੱਗ ਜਾਂਦਾ ਏ। ਕਹਿੰਦੇ ਨੇ ਕਿ ਬਾਪੂ ਦੀ ਮੌਜੂਦਗੀ ਸੂਰਜ ਦੀ ਤਰ੍ਹਾਂ ਏ। ਸੂਰਜ ਗਰਮ ਜ਼ਰੂਰ ਹੁੰਦਾ ਏ, ਪਰ ਜੇ ਨਾ ਹੋਵੇ ਤਾਂ ਹਨੇਰਾ ਹੋ ਜਾਂਦਾ ਏ, ਚਾਹੇ ਉਹ ਕੁੜੀ ਹੋਵੇ ਜਾਂ ਮੁੰਡਾ। ਪਰ ਇਦਾਂ ਦੇ ਟਾਈਮ 'ਚ ਜਦੋਂ ਮਾਂ-ਪਿਓ ਦੇ ਵਿੱਚੋਂ ਕੋਈ ਇੱਕ ਵੀ ਨਾ ਹੋਵੇ ਤਾਂ ਉਹਨਾਂ ਦੇ ਲਈ ਇਹ ਸਮਾਂ ਬਹੁਤ ਔਖਾ ਹੁੰਦਾ ਏ। ਤੇ ਹੁਣ ਇਸ ਵੀਡੀਓ ਨੂੰ ਲੈ ਕੇ ਕਈ ਲੋਕਾਂ ਨੇ ਕਮੈਂਟ ਕੀਤੇ ਨੇ। ਉਹਨਾਂ ਨੇ ਕਿਹਾ ਕਿ ਬਹੁਤ ਔਖਾ ਟਾਈਮ ਹੁੰਦਾ ਬਿਨਾਂ ਪੇਰੈਂਟਸ ਦੇ, ਕੁਝ ਵੀ ਚੰਗਾ ਨਹੀਂ ਲੱਗਦਾ, ਹਰ ਖੁਸ਼ੀ ਵੀ ਅਧੂਰੀ ਲੱਗਦੀ ਹੈ। ਤੇ ਕਈ ਲੋਕਾਂ ਨੇ ਇਸ ਮੁੰਡੇ ਨੂੰ ਲੈ ਕੇ ਗਲਤ ਕਮੈਂਟ ਕੀਤੇ ਨੇ ਕਿ ਮੁੰਡਾ ਵਧੀਆ ਨਹੀਂ ਹੈਗਾ। ਅੱਗੇ ਤੁਹਾਨੂੰ ਕਮੈਂਟ ਵੀ ਦਿਖਾ ਦਿੰਨੇ ਆ। ਉਹਨਾਂ ਨੇ ਕਿਹਾ ਕਿ ਹੱਬੀ ਨੂੰ ਤਾਂ ਕੋਈ ਫਰਕ ਹੀ ਨਹੀਂ ਪੈ ਰਿਹਾ, ਇਹ ਤਾਂ ਬਗਾਨੇ ਹੀ ਰਹਿ ਜਾਂਦੇ ਨੇ, ਇਹ ਨਹੀਂ ਪੁੱਤ ਬਣਦੇ। ਤੇ ਕੁੜੀਆਂ ਨੂੰ ਕਹਿੰਦੇ ਆ ਵੀ ਨੂੰਹ ਨਹੀਂ ਧੀ ਬਣਦੀ ਤੇ ਸੱਸ ਸਹੁਰੇ ਨੂੰ ਮਾਂ ਪਿਓ ਮੰਨ। ਕਿਉਂ ਯਾਰ, ਮੁੰਡੇ ਦਾ ਨਹੀਂ ਕੋਈ ਫਰਜ਼? ਸਾਰੇ ਫਰਜ਼ ਕੁੜੀਆਂ ਦੇ ਨੇ। ਇੱਕ ਹੋਰ ਭੈਣ ਨੇ ਕਮੈਂਟ ਕੀਤਾ ਕਿ ਮੁੰਡਾ ਜਮਾ ਬੇਕਾਰ ਲੱਗਾ ਮੈਨੂੰ, ਆਪਣੇ ਹਸਬੈਂਡ ਵਾਂਗੂ ਬੇਦਰਦ ਮਤਲਬੀ ਜਾ ਵੀ ਥੋੜਾ ਦਿਲਾਸਾ ਹੀ ਦੇ ਦੇ, ਐਵੇਂ ਬੈਠਾ ਜਿਵੇਂ ਇਹਨੂੰ ਇਨਸਲਟ ਮਹਿਸੂਸ ਹੁੰਦੀ ਹੋਵੇ। ਤੇ ਇਸ ਤੋਂ ਬਾਅਦ ਲੋਕਾਂ ਦੇ ਇਹੋ ਜਿਹੇ ਕਮੈਂਟ ਦੇਖਣ ਤੋਂ ਬਾਅਦ ਇਸ ਕੁੜੀ ਦੇ ਭਰਾ ਨੇ ਵੀ ਇਹਨਾਂ ਨੂੰ ਜਵਾਬ ਦਿੱਤੇ ਨੇ। ਕੁੜੀ ਦੇ ਭਰਾ ਨੇ ਕਿਹਾ ਕਿ ਸਿਰਫ ਬਾਈ ਸੈਕਿੰਡ ਦੀ ਵੀਡੀਓ ਵੇਖ ਕੇ ਜੱਜ ਨਹੀਂ ਕਰੀਦਾ ਕਿਸੇ ਨੂੰ, ਉਹ ਸਾਡਾ ਜਵਾਈ ਆ, ਸਾਨੂੰ ਪਤਾ ਆ ਉਹਦੇ ਬਾਰੇ ਕਿ ਕਿਵੇਂ ਦਾ ਨੇਚਰ ਆ ਉਹਦਾ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।